ਜਿਹਨੂੰ ਸ਼ਬਦ ਸੁਣਨ ਦੀ ਜਾਚ ਆ ਜਾਏ, ਫਿਰ ਉਹਨੂੰ Parmatma ਨੂੰ ਵੇਖਣ ਦੀ ਜਾਚ ਆ ਜਾਂਦੀ ਹੈ। ਜੈਸੇ ਸਰੀਰਕ ਤੌਰ ਤੇ ਵੀ ਸੁੱਤੇ ਹੋਏ ਮਨੁੱਖ ਨੂੰ ਜਗਾਉਣਾ ਹੋਵੇ, ਖੜਾਕ ਆਵਾਜ਼ ਨਾਲ ਜਗਾਉਣਾ ਪੈਂਦਾ ਹੈ। ਗੁਰੂ ਦਾ ਸ਼ਬਦ ਸੁਣਨਾ, ਰਸਨਾ ਨਾਲ ਜਪਣਾ ਔਰ ਜਪਦਿਆਂ ਵੀ ਸੁਣਨਾ, ਇਹਦੇ ਨਾਲ ਜੈਸੇ ਸੁੱਤਾ ਹੋਇਆ ਮਨ ਜਾਗਦਾ ਹੈ, ਜਾਗਦਿਆਂ ਉਸ ਦੇ ਲਈ ਸਭ ਕੁਝ ਬ੍ਰਹਮ ਹੋ ਜਾਂਦਾ ਹੈ, Parmatma ਹੋ ਜਾਂਦਾ ਹੈ, ਈਸ਼ਵਰ ਹੋ ਜਾਂਦਾ ਹੈ। ਸਰੀਰਕ ਤੌਰ ਤੇ ਜੋ ਅਸੀਂ ਸੌਂਦੇ ਹਾਂ, ਰੋਜ਼ ਜਾਗ ਵੀ ਪੈਂਦੇ ਹਾਂ, ਪਰ Gurbani ਐਸਾ ਕਹਿੰਦੀ ਹੈ, ਮਾਨਸਿਕ ਤੌਰ ਤੇ ਤੇ ਅਨੰਤ ਜਨਮਾਂ ਤੋਂ ਮਨੁੱਖ ਸੁੱਤਾ ਹੋਇਆ ਹੈ। ਸਿਰਫ ਇਹ ਦਸ ਫੀਸਦੀ ਜਾਗਿਆ ਹੋਇਆ ਹੈ, ਜਿਹਦੇ ਨਾਲ ਇਹ ਸਾਰੇ ਕਾਰ ਵਿਹਾਰ ਚੱਲਦੇ ਨੇ, ਬਾਕੀ ਨੱਬੇ ਫੀਸਦੀ ਇਹ ਸੁੱਤਾ ਹੋਇਆ ਹੈ। ਸਿਮਰ ਸਿਮਰ ਗੁਰ ਸਤਿਗੁਰ ਆਪਣਾ, ਸੋਇਆ ਮਨ ਜਾਗਾਈ। ਸੁੱਤੇ ਹੋਏ ਮਨ ਲਈ ਇਹ ਸਭ ਕੁਝ ਸੰਸਾਰ ਹੀ ਹੈ, ਜਾਗੇ ਹੋਏ ਮਨ ਲਈ ਸਭ ਨਿਰੰਕਾਰ ਹੀ ਹੈ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਸੁੱਤੇ ਹੋਏ ਮਨ ਲਈ ਸਭ ਕੁਝ ਪਦਾਰਥ ਹੀ ਹੈ, ਜਾਗੇ ਹੋਏ ਮਨ ਲਈ ਸਭ ਕੁਝ Parmatma ਹੀ ਹੈ, ਈਸ਼ਵਰ ਹੀ। ਅਗਰ ਸਭ ਕੁਝ ਪਦਾਰਥ ਹੀ ਦਿਖਾਈ ਦਿੰਦਾ ਹੈ, ਸੰਸਾਰ ਹੀ ਦਿਖਾਈ ਦਿੰਦਾ ਹੈ, ਤਾਂ ਇਹ ਫਿਰ ਕਬੂਲ ਕਰ ਲੈਣਾ ਚਾਹੀਦਾ ਮਨ ਸੁੱਤਾ ਹੋਇਆ ਹੈ, ਜਾਗਿਆ ਹੋਇਆ ਨਹੀਂ। ਜਾਗਿਆ ਹੋਇਆ ਸਿਰਫ ਦਸ ਫੀਸਦੀ। ਮਹਾਰਾਜ ਕਹਿੰਦੇ ਨੇ, ਜਾਗਤ ਸੋਇਆ ਜਨਮ ਗਵਾਇਆ। ਇਹ ਥੋੜਾ ਮਾਤਰ ਜਾਗਿਆ ਹੈ, ਬਾਕੀ ਤੇ ਸੁੱਤਾ ਹੋਇਆ ਹੈ, ਜ਼ਿੰਦਗੀ ਅਜਾਈਂ ਗਵਾ ਛੱਡੀ। ਤੋ ਇਸ ਸੁੱਤੇ ਮਨ ਨੂੰ ਕਿਸ ਤਰ੍ਹਾਂ ਜਗਾਈਏ? ਜਿਤਨਾ ਭਾਗ ਇਸ ਦਾ ਜਾਗਿਆ ਹੋਇਆ ਹੈ, ਪੂਰੀ ਜਾਗਰਤੀ ਸੁਣਨ ਦੇ ਚਲਾਵੇ, ਸੁਣੇ। ਅਰਥ ਬੋਧ ਆਮਦਨ ਭਾਵੇਂ ਨਹੀਂ, ਔਰ ਅਰਥ ਬੋਧ ਅਗਰ ਆ ਵੀ ਗਏ ਤੇ ਇਹਦੇ ਨਾਲ ਕੋਈ ਖੇਡ ਨਹੀਂ ਬਣਦੀ। ਇਹ ਵੀ ਮੈਂ ਅਰਜ਼ ਕਰਨਾ, ਸੁਣਨ ਨਾਲ ਹੀ ਖੇਡ ਬਣਦੀ। ਔਰ ਸੁਣਦੇ ਹੀ ਸਾਰੇ ਦੁੱਖ ਵੀ ਨਾਸ ਹੁੰਦੇ ਨੇ, ਸੁਣਦਿਆਂ ਸਾਰੇ ਪਾਪ ਵੀ ਨਾਸ ਹੁੰਦੇ ਨੇ। ਨਾਨਕ ਭਗਤਾਂ ਸਦਾ ਵਿਗਾਸ, ਸੁਣੀਏ ਦੁੱਖ ਪਾਪ ਕਾ ਨਾਸ। ਅਗਰ ਤੁਸੀਂ ਆਖੋ ਬੜਾ kirtan ਸੁਣਿਆ, ਬੜੀ ਬਾਣੀ ਸੁਣੀ ਹੈ, ਬੜਾ waheguru waheguru ਜਪਿਆ ਤੇ ਸੁਣਨ ਦਾ ਯਤਨ ਕਰਦੇ ਰਹੇ ਹਾਂ, ਤੋ ਮੈਂ ਅਰਜ਼ ਕਰਾਂ, ਨਹੀਂ ਸੁਣਿਆ। ਅਗਰ ਸੁਣਿਆ ਤੋ ਫਿਰ ਪਾਪ ਨਾਸ ਹੋ ਜਾਂਦਾ। ਇਹ ਤੁਸੀਂ ਆਖੋ ਸੁਣਿਆ, ਦੁੱਖ ਪਾਪ ਨਾਸ ਨਹੀਂ ਹੋਏ, Gurbani ਐਸਾ ਕਹਿੰਦੀ ਹੈ ਨਹੀਂ ਸੁਣਿਆ। ਜਿਤਨੀ ਗਹਿਰਾਈ ਤੋਂ ਮਨੁੱਖ ਸੁਣਦਾ ਹੈ, ਉਹਦੀ ਸਮਝ ਉਤਨੀ ਉੱਚੀ ਆਉਂਦੀ ਹੈ, ਉਤਨਾ ਹੀ ਜਾਗਦਾ ਜਾਂਦਾ ਹੈ। ਮਨ ਦਾ ਥੋੜਾ ਜਿਹਾ ਹਿੱਸਾ ਜਾਗਿਆ ਹੋਇਆ ਹੁੰਦਾ ਹੈ, ਖਾਸ ਕਰਕੇ kirtan ਦੇ ਪ੍ਰਤੀ ਮਨੁੱਖ ਦਸ ਫੀਸਦੀ ਵੀ ਨਹੀਂ ਜਾਗਿਆ ਹੁੰਦਾ। ਪਾਠ ਜਦ ਕਰਦਾ ਹੈ ਦਸ ਫੀਸਦੀ ਵੀ ਨਹੀਂ ਜਾਗਿਆ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਉਹੀ ਕਰਮ ਅੰਦਰ ਲਿਖਿਆ ਜਾਂਦਾ ਹੈ, ਸੰਸਕਾਰ ਬਣਦੇ ਨੇ ਜਿਹਦੇ 'ਚ ਮਨ ਪੂਰਾ ਹੋਵੇ। ਜਿਤਨਾ ਜਾਗਿਆ ਹੋਇਆ ਉਤਨਾ ਪੂਰਾ ਹੋਵੇ। ਪੁੰਨੀ ਪਾਪੀ ਆਖਣ ਨਾ ਹੈ, ਇਹ ਪੁੰਨੀ ਹੈ ਇਹ ਪਾਪੀ ਹੈ, ਕਹਿਣ ਮਾਤਰ ਗੱਲ ਨਹੀਂ ਹੈ। ਕਰ ਕਰ ਕਰਨਾ ਲਿਖ ਲੈ ਜਾ। ਜੋ ਤਨ ਕਰ ਰਿਹਾ ਮਨ ਵੀ ਕਰ ਰਿਹਾ, ਦੋ ਦਫਾ ਕਰ ਕਰ। ਜੋ ਤਨ ਕਰ ਰਿਹਾ ਉਹਦੇ 'ਚ ਪੂਰਾ ਮਨ ਵੀ ਹੈ, ਉਹ ਵੀ ਕਰ ਰਿਹਾ, ਉਹ ਲਿਖਿਆ ਜਾਂਦਾ ਹੈ। ਤਨ ਕਰ ਰਿਹਾ ਉਹਦੇ 'ਚ ਪੂਰਾ ਮਨ ਨਹੀਂ ਹੈ, ਨਹੀਂ ਲਿਖਿਆ ਜਾਂਦਾ, ਨਹੀਂ ਲਿਖਿਆ ਜਾਂਦਾ। ਭਾਵੇਂ ਅਠਾਰਾਂ ਘੰਟੇ ਪਾਠ ਕੀਤਾ ਹੈ, ਉਹਦੇ 'ਚ ਪੂਰਾ ਮਨ ਨਹੀਂ ਸੀ, ਇੱਕ ਪੰਕਤੀ ਵੀ ਨਹੀਂ ਲਿਖੀ ਜਾਏਗੀ। ਔਰ ਜਿਤਨਾ ਜਾਗਿਆ ਹੋਇਆ ਮਨ ਹੈ, ਭਾਵੇਂ ਇੱਕ ਪੰਕਤੀ 'ਚ ਵੀ ਮਨ ਪੂਰਾ ਜਾਗਿਆ ਸੀ, ਉਹ ਵੀ ਹਾਲਤ ਐਸੀ ਬਣਾ ਦੇਗੀ, ਕਿਣ ਕਾ ਏਕ ਜਿਸ ਜੀ ਬਸਾਵੇ, ਤਾਂ ਕੀ ਮਹਿਮਾ ਗਨੀ ਨਾ ਆਵੇ। ਜਿਤਨਾ ਮਨ ਜਾਗਿਆ ਅਗਰ ਉਤਨੀ ਪੂਰਨ ਜਾਗਰਤੀ ਨਾਲੇ ਸੁਣੇ, ਤੋ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਐਸਾ ਫਰਮਾਉਂਦੇ ਨੇ, ਅੰਤਰ ਪਿਆਸ ਉਠੀ ਪ੍ਰਭ ਕੇਰੀ, ਸੁਨ ਗੁਰੂ ਬਚਨ ਮਨ ਤੀਰ ਲਗਈਆ। ਇਹ ਗੁਰੂ ਦਾ ਬਚਨ ਕੀ ਸੁਣਿਆ ਤੇ ਤੀਰ ਦੀ ਤਰ੍ਹਾਂ ਲੱਗਿਆ, ਇਹ ਤੇ ਚੋਟ ਕਰ ਗਿਆ। ਅੰਤਰ ਪਿਆਸ ਉਠੀ ਪ੍ਰਭ ਕੇਰੀ, ਸੁਨ ਗੁਰ ਵਚਨ ਮਨ ਤੀਰ ਲਗਈਆ। ਮਨ ਕੀ ਬਿਰਥਾ ਮਨ ਹੀ ਜਾਣੇ, ਅਵਰ ਕੇ ਜਾਣੇ ਕੋ ਪੀਰ ਭਰਈਆ। ਤੀਰ ਲੱਗਿਆ ਤਾਂ ਪੀੜ ਤੇ ਹੋਵੇਗੀ। ਭਗਤ ਬੜੀ ਮਾਨਸਿਕ ਪੀੜਾ ਤੋਂ ਲੰਘਦੇ ਨੇ, ਇਹ ਵੀ ਮੈਂ ਅਰਜ਼ ਕਰਾਂ।
ਉਹਨੂੰ ਅਧਿਆਤਮਿਕ ਪੀੜਾ ਵੀ ਕਹਿੰਦੇ ਨੇ। ਪੀੜਾ ਵੀ ਭਿਅੰਕਰ ਹੈ, ਲੇਕਿਨ ਭਗਤ ਤੇ ਸੰਤ ਚਾਹੁੰਦੇ ਵੀ ਨੇ ਪੀੜਾ ਬਣੀ ਰਹੇ। ਇਹ ਵੀ ਮੈਂ ਅਰਜ਼ ਕਰਦੇ ਹਾਂ, ਇੱਕੋ ਹੀ ਪੀੜਾ ਹੈ ਜਿਸ ਨੂੰ ਮਨੁੱਖ ਤਿਆਗਣਾ ਨਹੀਂ ਚਾਹੁੰਦਾ। ਇਹ ਵੀ ਮੈਂ ਅਰਜ਼ ਕਰਦੇ ਹਾਂ, ਕਿਸੇ ਵਕਤ ਖੁਲਾਸਾ ਕਰਾਂਗੇ। ਪੀੜ ਬੜੀ ਭਿਅੰਕਰ ਹੈ, ਇਤਨੀ ਭਿਅੰਕਰ ਇਹ ਪੀੜਾ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ ਇਸ ਤਰ੍ਹਾਂ ਦੀ ਪੀੜਾ ਹੋਰ ਕੋਈ ਵੀ ਨਹੀਂ। ਇੱਕ ਸਵਈਆ ਤੁਹਾਨੂੰ ਸਰਵਣ ਕਰਾ ਦਿਆਂ। ਭਾਈ ਸਾਹਿਬ ਕਹਿੰਦੇ ਨੇ, ਅਗਨ ਜਰਤ ਜਲ ਬੂੜਤ ਸਰਪ ਗ੍ਰਸੇ। ਕੋਈ ਮਨੁੱਖ ਜੀਵਦਾ ਜਾਗਦਾ ਜਵਾਲਾਮੁਖੀ ਅੱਗ ਦੇ ਚ ਗਿਰ ਜਾਏ ਤੇ ਜ਼ਿੰਦਾ ਜਲਣ ਲੱਗ ਪਏ, ਜਲਦਿਆਂ ਜਿਤਨੀ ਪੀੜਾ ਆਉਂਦੀ ਹੈ, ਭਾਈ ਸਾਹਿਬ ਕਹਿੰਦੇ ਨੇ ਉਹ ਇਕੱਠੀ ਕਰੀਏ। ਅਗਨ ਜਰਤ ਜਲ ਬੂੜਤ, ਬਹੁਤ ਗਹਿਰੇ ਪਾਣੀ ਦੇ ਡੁਬਕੀਆਂ ਖਾ ਰਿਹਾ ਹੋਵੇ, ਡੁੱਬ ਰਿਹਾ ਹੋਵੇ, ਬਚਣ ਦਾ ਕੋਈ ਵਸੀਲਾ ਨਾ ਹੋਵੇ, ਉਸ ਸਮੇਂ ਸਰੀਰਕ ਤੇ ਮਾਨਸਿਕ ਜੋ ਪੀੜਾ ਹੁੰਦੀ ਹੈ, ਭਾਈ ਜੀ ਕਹਿੰਦੇ ਨੇ ਉਹ ਵੀ ਇਕੱਠੀ ਕਰੀਏ। ਅਗਨ ਜਰਤ ਜਲ ਬੂੜਤ ਸਰਪ ਗ੍ਰਸੇ, ਕੋਬਰਾ ਨਾਗ ਫਨੀਅਰ ਸੱਪ ਡੰਗ ਮਾਰ ਜਾਏ, ਜ਼ਹਿਰ ਚੜਨੀ ਸ਼ੁਰੂ ਹੋ ਜਾਏ, ਉਸ ਸਮੇਂ ਜੋ ਸਰੀਰਕ ਤੇ ਮਾਨਸਿਕ ਪੀੜਾ ਹੁੰਦੀ ਹੈ, ਭਾਈ ਜੀ ਕਹਿੰਦੇ ਨੇ ਇਹ ਵੀ ਇਕੱਠੀ ਕਰੀਏ। ਅਗਨ ਜਰਤ ਜਲ ਬੂੜਤ ਸਰਪ ਗ੍ਰਸੇ, ਸ਼ਸਤਰ ਅਨੇਕ ਰੋਮ ਰੋਮ ਕਰ ਘਾਤ ਹੈ। ਅਨੇਕਾਂ ਤਰ੍ਹਾਂ ਦੇ ਸ਼ਸਤਰਾਂ ਦੇ ਨਾਲ ਰੋਮ ਰੋਮ ਜ਼ਖਮੀ ਹੋਵੇ ਤੇ ਖੂਨ ਵਗ ਰਿਹਾ ਹੋਵੇ, ਜਿਤਨੇ ਰੋਮ ਨੇ ਰੋਮ ਰੋਮ ਜ਼ਖਮੀ ਹੋਵੇ। ਈਰਾਨੀ ਸੂਫੀ ਸੰਤ ਸਾਦੀ ਕਹਿੰਦੇ ਨੇ, ਹਮਾ ਤਨ ਦਾਗਦਾਰ ਸ਼ੁਦਮ ਪੁੰਬਾ ਕੁਜਾ ਕੁਜਾ ਨਿਹਮ। ਵੈਦ ਨੂੰ ਕਹਿ ਰਹੇ ਨੇ ਜਰਾਹ, ਪੁਰਾਣੇ ਜ਼ਮਾਨੇ ਜਿਹੜੇ ਜਰਾਹ ਮਰਮ ਪੱਟੀ ਕਰਦੇ ਸਨ, ਜਰਾਹ ਨੂੰ ਸ਼ੇਖ ਸਾਦੀ ਕਹਿ ਰਹੇ ਨੇ, ਹਮਾ ਤਨ ਦਾਗਦਾਰ ਸ਼ੁਦਮ ਪੁੰਬਾ ਕੁਜਾ ਕੁਜਾ ਨਿਹਮ। ਤੂੰ ਫਾਹਾ, ਤੂੰ ਪੱਟੀ ਕਿਹੜੀ ਕਿਹੜੀ ਥਾਂ ਬੰਨੇਗਾ, ਰੋਮ ਰੋਮ ਜ਼ਖਮੀ ਹੈ, ਰੋਮ ਰੋਮ ਦੇ ਚੋਂ ਖੂਨ ਵਗ ਰਿਹਾ, ਕਿਹੜੀ ਕਿਹੜੀ ਥਾਂ ਫਾਇਆ ਲਾਏਗਾ। ਭਾਈ ਸਾਹਿਬ ਕਹਿੰਦੇ ਨੇ, ਅਗਨ ਜਰਤ ਜਲ ਬੂੜਤ ਸਰਪ ਗ੍ਰਸੇ, ਸ਼ਸਤਰ ਅਨੇਕ ਰੋਮ ਰੋਮ ਕਰ ਘਾਤ ਹੈ। ਅਨੇਕਾਂ ਤਰ੍ਹਾਂ ਦੇ ਸ਼ਸਤਰਾਂ ਦੇ ਨਾਲ ਰੋਮ ਰੋਮ ਜ਼ਖਮੀ ਹੋਵੇ, ਉਸ ਸਮੇਂ ਜੋ ਸਰੀਰਕ ਤੇ ਮਾਨਸਿਕ ਪੀੜਾ ਹੁੰਦੀ ਹੈ, ਭਾਈ ਜੀ ਕਹਿੰਦੇ ਨੇ ਉਹ ਵੀ ਇਕੱਠੀ ਕਰੀਏ। ਦੂਸਰੀ ਪੰਕਤੀ, ਬਿਰਥਾ ਅਨੇਕ ਅਪਦਾ ਅਧੀਨ ਦੀਨਗਤ, ਗ੍ਰੀਖਮ ਔਰ ਸੀਤ ਬਰਖ ਮਾਇ ਨਿਸਪਰਾਤ ਹੈ। ਲੋੜਾਂ ਅਨੇਕਾਂ ਹੋਵਨ ਤੇ ਪੂਰੀ ਇੱਕ ਵੀ ਨਾ ਹੋਵੇ। ਭੁੱਖ ਲੱਗੀ ਏ, ਭੋਜਨ ਚਾਹੀਦਾ ਨਹੀਂ ਹੈ। ਸੀਤ ਲਹਿਰ ਹੈ, ਬਚਣ ਤੋਂ ਉਪਰਾਲਾ ਨਹੀਂ ਹੈ। ਭਿਅੰਕਰ ਲੂ ਗਰਮੀ ਚੱਲ ਰਹੀ ਹੈ, ਬਚਣ ਦਾ ਕੋਈ ਉਪਰਾਲਾ ਨਹੀਂ। ਔਰ ਜ਼ੋਰ ਦੀ ਬਾਰਿਸ਼ ਪੈ ਰਹੀ ਹੈ ਤੇ ਬਾਰਿਸ਼ ਦੇ ਵਿੱਚ ਹੀ ਜੀਵਣਾ ਪੈ ਰਿਹਾ। ਭਾਈ ਸਾਹਿਬ ਐਸਾ ਕਹਿ ਰਹੇ। ਬਿਰਥਾ ਅਨੇਕ ਅਪਦਾ ਅਧੀਨ ਦੀਨਗਤ, ਗ੍ਰੀਖਮ ਔਰ ਸੀਤ ਬਰਖ ਮਾਇ ਨਿਸਪਰਾਤ ਹੈ। ਗਰਮੀ ਸਰਦੀ ਤੇ ਬਾਰਿਸ਼ ਦੇ ਵਿੱਚ ਦਿਨ ਰਾਤ ਰਹਿਣਾ ਪੈ ਰਿਹਾ ਹੋਵੇ, ਅਨੇਕਾਂ ਲੋੜਾਂ ਹੋਵਨ ਪੂਰੀ ਇੱਕ ਵੀ ਨਾ ਹੋਵੇ, ਪਰਾਈ ਅਧੀਨਗੀ 'ਚ ਰਹਿਣਾ ਪੈ ਰਿਹਾ ਹੋਵੇ, ਕਸੂਰ ਵੀ ਕੁਛ ਨਾ ਹੋਵੇ ਤੇ ਤਾੜਨਾ ਤੇ ਗਾਲਾਂ ਸਾਰਨੀਆਂ ਪੈਣ। ਉਸ ਸਮੇਂ ਜੋ ਮਾਨਸਿਕ ਤੇ ਸਰੀਰਕ ਪੀੜਾ ਆਉਂਦੀ ਹੈ, ਭਾਈ ਜੀ ਕਹਿੰਦੇ ਨੇ ਇਹ ਵੀ ਇਕੱਠੀ ਕਰੀਏ। ਤੀਸਰੀ ਪੰਕਤੀ, ਗਊ ਦਿਜ ਬਧੂ ਬੰਸ ਵਿਸਵਾਸ ਬਦ ਕੋਟ ਹੱਤਿਆ, ਤ੍ਰਿਸ਼ਨਾ ਅਨੇਕ ਦੁਖ ਦੋਖ ਸਮਗਾਤ ਹੈ। ਗਊ ਨੂੰ ਜ਼ਬਾ ਕਰਨਾ, ਭਗਤ ਨੂੰ ਮਾਰਨਾ, ਕੁਲ ਦਾ ਘਾਤ ਕਰਨਾ, ਵਿਸ਼ਵਾਸਘਾਤ ਕਰਨਾ, ਗੁਰੂ ਦਰੋਹ ਕਰਨਾ, ਅਨੇਕਾਂ ਤਰ੍ਹਾਂ ਦੀ ਤ੍ਰਿਸ਼ਨਾ ਵਰ ਹੋ ਕੇ ਬੇਈਮਾਨੀ ਕਰਨੀ ਔਰ ਬੇਸ਼ੁਮਾਰ ਕਤਲ ਕਰਨੇ, ਇਸ ਤਰ੍ਹਾਂ ਦੇ ਗੁਨਾਹਾਂ ਨਾਲ ਜੋ ਮਾਨਸਿਕ ਪੀੜਾ ਅੰਦਰ ਪੈਦਾ ਹੋ ਜਾਂਦੀ ਹੈ। ਗੁਨਾਹਗਾਰ ਕੋਈ ਮਾਨਸਿਕ ਤੌਰ ਤੇ ਆਨੰਦਿਤ ਨਹੀਂ ਹੁੰਦੇ, ਬੜੇ ਪੀੜਾ ਚ ਹੁੰਦੇ। ਭਾਈ ਜੀ ਕਹਿੰਦੇ ਨੇ ਇਹ ਵੀ ਇਕੱਠੀ ਕਰੀਏ। ਇਹਨਾਂ ਤਿੰਨ ਪੰਕਤੀਆਂ ਵਿੱਚ ਭਿਅੰਕਰ ਤੋਂ ਭਿਅੰਕਰ ਪੀੜਾ ਦਾ ਭਾਈ ਗੁਰਦਾਸ ਨੇ ਜ਼ਿਕਰ ਕਰ ਦਿੱਤਾ। ਤਿੰਨ ਪੰਕਤੀਆਂ ਸੁਣਾ ਕੇ ਫਿਰ ਮੈਂ ਤੁਹਾਨੂੰ ਚੌਥੀ ਸਰਵਨ ਕਰਾਵਾਂ। ਅਗਨ ਜਰਤ ਜਲ ਬੂੜਤ ਸਰਪ ਗ੍ਰਸੇ ਸ਼ਸਤਰ ਅਨੇਕ ਰੋਮ ਰੋਮ ਕਰ ਗਾਤ ਹੈ। ਬਿਰਥਾ ਅਨੇਕ ਅਪਦਾ ਅਧੀਨ ਦੀਨ ਗਤ ਗ੍ਰੀਖਮ ਔਰ ਸੀਤ ਬਰਖ ਮਾਇ ਨਿਸਪਰਾਤ ਹੈ। ਗਊ ਦਿਜ ਬਧੂ ਬੰਸ ਵਿਸਵਾਸ ਬਦ ਕੋਟ ਹੱਤਿਆ, ਤ੍ਰਿਸ਼ਨਾ ਅਨੇਕ ਦੁਖ ਦੋਖ ਸਮਗਾਤ ਹੈ। ਅਨੇਕ ਪ੍ਰਕਾਰ ਜੋਰ ਸਗਲ ਸੰਸਾਰ ਸੋ ਦੇ, ਪੀਆ ਕੇ ਵਿਛੋਹ ਪਲ ਇਕ ਨਾ ਪੁਜਾਤ ਹੈ। Parmatma ਦੇ ਵਿਛੋੜੇ ਦਾ ਜਿਹੜਾ ਇੱਕ ਪਲ ਹੈ, ਉਹ ਜਿਹੜਾ ਵਿਛੋੜਾ ਤੜਪਾ ਦਿੰਦਾ ਹੈ, ਇਹ ਸਾਰੀ ਪੀੜਾ ਇੱਕ ਪਲ ਦੇ ਸਮਾਨ ਵੀ ਨਹੀਂ। ਤਾਂ ਤੁਸੀਂ ਖੁਦ ਅੰਦਾਜ਼ਾ ਲਗਾਓ ਭਗਤ ਕਿਤਨੀ ਪੀੜਾ ਤੋਂ ਲੰਘਦੇ ਨੇ। ਆਮ ਜਗਤ ਵਿੱਚ ਬੇਸ਼ਤਰ ਥਾਵਾਂ ਤੇ ਮੈਂ ਦੇਖਿਆ ਸਤਸੰਗ ਨਹੀਂ ਆਉਂਦਾ, ਮਨੋਰੰਜਨ ਆਉਂਦਾ, ਗੁਸਤਾਖੀ ਮਾਫ, ਜਾਂ ਕਿਧਰੇ ਸੋਸ਼ਲ ਗੈਦਰਿੰਗ ਆਉਂਦੀ ਹੈ, ਸਮਾਜਿਕ ਇਕੱਠ ਦਿਖਾਈ ਦਿੰਦਾ।
ਸ਼ਬਦ ਸੁਰਤ ਦਾ ਅਭਿਆਸ, ਧੁਨ ਧਿਆਨ ਦੀ ਸਾਧਨਾ, ਅੰਦਰ ਚੇਸ਼ਟਾ, ਇਹ ਬਹੁਤ ਘੱਟ ਦਿਖਾਈ ਦਿੰਦਾ ਹੈ, ਬਹੁਤ ਘੱਟ ਦਿਖਾਈ ਦਿੰਦਾ। ਪੂਰੇ ਧਿਆਨ ਨਾਲ waheguru ਮੰਤਰ ਨੂੰ ਸੁਣਿਆ ਨਹੀਂ ਤਾਂ ਇਹ ਸ਼ਬਦ ਚੋਟ ਨਹੀਂ ਕਰੇਗਾ। ਇਸ ਵਾਸਤੇ ਧਰਮ ਨੂੰ ਧਿਆਨ ਸਾਧਨਾ ਵੀ ਕਹਿੰਦੇ ਨੇ। ਧੰਨ ਗੁਰੂ ਰਾਮਦਾਸ ਜੀ ਮਹਾਰਾਜ ਕਹਿੰਦੇ ਨੇ, ਅੰਤਰ ਪਿਆਸ ਉਠੀ ਪ੍ਰਭ ਕੇਰੀ, ਸੁਨ ਗੁਰ ਬਚਨ ਮਨ ਤੀਰ ਲਗਈਆ। ਸ਼ਬਦ ਕੀ ਸੁਣਿਆ ਤੇ ਤੀਰ ਦੀ ਤਰ੍ਹਾਂ ਲੱਗੇ। ਮਨ ਕੀ ਬਿਰਥਾ ਮਨ ਹੀ ਜਾਣੇ, ਅਵਰ ਕੇ ਜਾਣੇ ਕੋ ਪੀਰ ਪਰਈਆ। ਰਵਿਦਾਸ ਤੇ ਕਬੀਰ ਵੀ ਕਹਿੰਦੇ ਨੇ, ਲਾਗੀ ਹੋਏ ਸੋ ਜਾਣੇ ਪੀਰ, ਰਾਮ ਭਗਤ ਅਣਿਆਲੇ ਤੀਰ। ਧੰਨ ਗੁਰੂ ਰਾਮਦਾਸ ਜੀ ਮਹਾਰਾਜ ਕਹਿੰਦੇ ਨੇ, ਜੈਸੇ ਤੀਰ ਲੱਗਿਆ ਤੇ ਅੰਦਰ ਪਿਆਸ ਪੈਦਾ ਹੋ ਗਈ ਹੈ। ਅੰਤਰ ਪਿਆਸ ਉਠੀ ਪ੍ਰਭ ਕੇਰੀ, ਸੁਨ ਗੁਰ ਵਚਨ ਮਨ ਤੀਰ ਲਗਈਆ। ਤਨ ਨੂੰ ਤੀਰ ਲਗੇ ਖੂਨ ਨਿਕਲਦਾ ਹੈ ਔਰ ਤਨ ਤੜਪਦਾ ਹੈ, ਤੇ ਤੜਪਦਾ ਹੋਇਆ ਤਨ ਮੰਗਦਾ ਹੈ, ਹਾਏ ਪਾਣੀ, ਹਾਏ ਪਾਣੀ, ਹਾਏ ਪਾਣੀ। ਤੜਪਦਾ ਹੋਇਆ ਮਨੁੱਖ ਪਾਣੀ ਮੰਗਦਾ ਹੈ। ਕੰਠ ਖੁਸ਼ਕ ਹੋ ਜਾਂਦਾ ਹੈ ਖੂਨ ਦੇ ਨਿਕਲਣ ਨਾਲ, ਉਹਨੂੰ ਪਿਆਸ ਜ਼ਿਆਦਾ ਲੱਗਦੀ। ਤਨ ਨੂੰ ਤੀਰ ਲਗੇ ਖੂਨ ਨਿਕਲਦਾ ਹੈ, ਤੇ ਤੜਪਦੇ ਹੋਈ ਜ਼ਬਾਨ ਚੋਂ ਨਿਕਲਦਾ ਹੈ, ਹਾਏ ਪਾਣੀ, ਹਾਏ ਪਾਣੀ, ਹਾਏ ਪਾਣੀ। ਸ਼ਬਦ ਦਾ ਤੀਰ ਮਨ ਨੂੰ ਲਗੇ, ਲੋਭ ਨਿਕਲਦਾ ਹੈ, ਹੰਕਾਰ ਨਿਕਲਦਾ ਹੈ, ਵਾਸ਼ਨਾ ਨਿਕਲਦੀ ਹੈ। ਫਿਰ ਤੜਪਦਾ ਹੋਇਆ ਮਨ ਹੀ ਕਰਨ ਲੱਗ ਪੈਂਦਾ, waheguru waheguru waheguru. ਉਹ waheguru ਆਖਣਾ ਕੁਛ ਹੋਰ ਹੈ। ਪਿਆਸ ਹੈ ਹੀ ਨਹੀਂ ਕਿ ਕਹੀ ਜਾਂਦਾ ਹਾਏ ਪਾਣੀ, ਹਾਏ ਪਾਣੀ, ਹਾਏ ਪਾਣੀ। ਇਹ ਨਕਲ ਹੋਵੇਗੀ, ਕੁਛ ਵੀ ਨਹੀਂ, ਕੁਛ ਵੀ ਨਹੀਂ। ਪਰ ਤੀਰ ਲੱਗਿਆ ਤੇ ਖੂਨ ਨਿਕਲ ਰਿਹਾ ਔਰ ਤੜਪ ਰਿਹਾ ਹੈ, ਤੇ ਤੜਪਦਾ ਹੋਇਆ ਮਨੁੱਖ ਕਰ ਰਿਹਾ ਹਾਏ ਪਾਣੀ। ਉਹਦਾ ਰੋਮ ਰੋਮ ਪਾਣੀ ਮੰਗ ਰਿਹਾ ਹੈ। ਸ਼ਬਦ ਦਾ ਤੀਰ ਮਨ ਨੂੰ ਲੱਗਿਆ, ਤੜਪਦੇ ਹੋਏ ਮਨ ਚੋਂ ਫਿਰ ਨਿਕਲਦਾ ਹੈ waheguru waheguru waheguru. ਧੰਨ ਗੁਰੂ ਰਾਮਦਾਸ ਜੀ ਮਹਾਰਾਜ ਕਹਿੰਦੇ ਨੇ, ਸ਼ਬਦ ਕੀ ਸੁਣਿਆ ਇਹ ਤੇ ਤੀਰ ਦੀ ਤਰ੍ਹਾਂ ਲੱਗਿਆ। ਤੀਰ ਦੇ ਲੱਗਦੇ ਹਾਂ ਮਨ ਦੇ ਚੋਂ ਵਾਸ਼ਨਾ ਨਿਕਲਦੀ ਹੈ। ਵਾਸ਼ਨਾ ਮਨ ਦਾ ਲਹੂ ਹੈ, ਹੰਕਾਰ ਨਿਕਲਦਾ ਹੈ, ਲੋਭ ਨਿਕਲਦਾ ਹੈ।
ਆਖਰ ਮਨ ਦੇ ਵਿੱਚ ਕੀ ਚੱਲਦਾ? ਜੈਸੇ ਸਰੀਰ ਦੇ ਵਿੱਚ ਸਵਾਸ ਚੱਲਦੇ ਨੇ, ਮਨ ਦੇ ਵਿੱਚ ਵਿਚਾਰ ਚੱਲਦੇ ਨੇ, ਤਾਂ ਵਿਚਾਰਾਂ ਦੇ ਵਿੱਚ ਕੀ ਚੱਲਦਾ ਹੈ? ਹੰਕਾਰ ਚੱਲਦਾ ਹੈ, ਲੋਭ ਚੱਲਦਾ ਹੈ, ਕਾਮ ਚੱਲਦਾ ਹੈ, ਹੋਰ ਕੀ ਚੱਲਦਾ ਹੈ? ਵਿਚਾਰਾਂ 'ਚ ਇਹੀ ਕੁਝ ਹੁੰਦਾ ਹੈ। ਮੈਂ ਮੋਹ ਤੇ ਕ੍ਰੋਧ ਦਾ ਜ਼ਿਕਰ ਨਹੀਂ ਕੀਤਾ। ਅਸਥਾਈ ਰੂਪ ਦੇ 'ਚ ਇਹ ਵਿਚਾਰਾਂ 'ਚ ਚੱਲਦੇ ਹੋਣ, ਐਸਾ ਵਿਦਵਾਨ ਨਹੀਂ ਮੰਨਦੇ। ਮੋਹ ਤੇ ਕ੍ਰੋਧ। ਜੈਸੇ ਸਵਾਸ ਹਰ ਵਕਤ ਸਰੀਰ ਦੇ ਚੱਲਦੇ ਨੇ, ਖੂਨ ਹਰ ਵਕਤ ਗਰਦਿਸ਼ ਕਰਦਾ ਹੈ, ਮਨ ਦੇ ਵਿੱਚ ਵਿਚਾਰ ਹਰ ਵਕਤ ਗਰਦਿਸ਼ ਕਰਦੇ ਨੇ, ਵਿਚਾਰਾਂ ਦੇ ਵਿੱਚ ਹਰ ਵਕਤ ਗਰਦਿਸ਼ ਕਰਦਾ ਹੈ ਹੰਕਾਰ, ਲੋਭ ਤੇ ਕਾਮ। ਜਿਹੜਾ ਹੰਕਾਰ ਦੀ ਪੂਰਤੀ ਕਰ ਦਿੰਦਾ ਹੈ ਉਸ ਤੇ ਮੋਹ ਆ ਜਾਂਦਾ ਹੈ, ਜਿਹੜਾ ਬਾਧਾ ਖੜੀ ਕਰ ਦਿੰਦਾ ਉਸ ਤੇ ਕ੍ਰੋਧ ਆ ਜਾਂਦਾ ਹੈ। ਕ੍ਰੋਧ ਹਰ ਵਕਤ ਨਹੀਂ ਆਉਂਦਾ। ਜਿਹੜਾ ਲੋਭ ਦੀ ਪੂਰਤੀ ਕਰਨ ਦੀ ਥੋੜਾ ਮਦਦਗਾਰ ਹੋ ਜਾਏ ਉਸ ਤੇ ਮੋਹ ਆ ਜਾਂਦਾ ਹੈ, ਪਿਆਰਾ ਲੱਗਦਾ, ਚੰਗਾ ਲੱਗਦਾ। ਜਿਹੜਾ ਰੁਕਾਵਟ ਖੜੀ ਕਰ ਦਿੰਦਾ ਉਸ ਤੇ ਕ੍ਰੋਧ ਆ ਜਾਂਦਾ। ਜਿਹੜਾ ਵਾਸ਼ਨਾ ਦੀ ਪੂਰਤੀ ਲਈ ਸਹਾਇਕ ਹੋ ਜਾਂਦਾ ਉਸ ਤੇ ਮੋਹ ਆਉਂਦਾ, ਜੋ ਰੁਕਾਵਟ ਖੜੀ ਕਰ ਦਿੰਦਾ ਕ੍ਰੋਧ ਆਉਂਦਾ। ਕ੍ਰੋਧ ਹਰ ਵਕਤ ਨਹੀਂ ਆਉਂਦਾ, ਮੋਹ ਵੀ ਹਰ ਵਕਤ ਨਹੀਂ ਆਉਂਦਾ। ਇੱਕ ਨਿੱਕਾ ਜਿਹਾ ਉਦਾਹਰਣ ਦਿਆਂ। ਮਾਸੂਮ ਬੱਚੇ ਨੇ ਆਪਣੇ ਪਿਤਾ ਦੀ ਪਿੱਠ ਤੇ ਹੱਥ ਰੱਖਿਆ ਪਿੱਛੋਂ ਆ ਕੇ, ਤੇ ਪਿਓ ਦਾ ਸੀਨਾ ਠਰ ਗਿਆ, ਛਾਤੀ ਠਰ ਗਈ, ਭਾਵੇਂ ਬੱਚੇ ਨੇ, ਮਾਸੂਮ ਬੱਚੇ ਨੇ ਹੱਥ ਪਿੱਠ ਤੇ ਲਾਇਆ, ਉਹਦਾ ਸੀਨਾ ਠਰ ਗਿਆ ਔਰ ਉਹਨੇ ਗਲਵਕੜੀ ਚ ਲੈ ਲਿਆ, ਸੀਨੇ ਚ ਲੈ ਲਿਆ, ਪਿਆਰ ਕਰ ਰਿਹਾ। ਫਿਰ ਉਹੀ ਪਿਤਾ ਕਿਸੇ ਪੇਪਰ ਵਰਕ ਦੇ ਜੁੜਿਆ ਹੋਇਆ, ਲਿਖਾ ਪੜ੍ਹੀ, ਜ਼ਰੂਰੀ ਹਿਸਾਬ ਕਿਤਾਬ, ਉਹੀ ਬੱਚਾ ਹੁਣ ਸਾਹਮਣੇ ਆ ਰਿਹਾ, ਉਹਨੂੰ ਕਹਿੰਦਾ ਜ਼ਰਾ ਇੱਕ ਪਾਸੇ ਹੋ, ਮੈਨੂੰ ਕੰਮ ਕਰਨ ਦੇ। ਹੱਦ ਹੋ ਗਈ, ਹੁਣੇ ਤੇ ਤੇਰੀ ਪਿੱਠ ਨੂੰ ਹੱਥ ਲਾਇਆ, ਤੇਰੀ ਛਾਤੀ ਠਰ ਗਈ, ਹੁਣ ਤੇਰੀ ਛਾਤੀ ਦੇ ਸਾਹਮਣੇ ਤੂੰ ਇੱਕ ਪਾਸੇ ਕਰਨਾ ਚਾਹੁੰਦਾ, ਹੁਣ ਮੋਹ ਨਹੀਂ ਹੈ। ਮੋਹ ਹਰ ਵਕਤ ਨਹੀਂ ਆਉਂਦਾ, ਕ੍ਰੋਧ ਵੀ ਹਰ ਵਕਤ ਨਹੀਂ ਆਉਂਦਾ, ਹੰਕਾਰ ਹਰ ਵਕਤ ਆਉਂਦਾ ਹੈ, ਲੋਭ ਹਰ ਵਕਤ ਵਿਚਾਰਾਂ ਚੱਲਦਾ ਹੈ, ਕਾਮ ਹਰ ਵਕਤ ਵਿਚਾਰਾਂ ਚੱਲਦਾ ਹੈ। ਇਹ ਵੀ ਮੈਂ ਅਰਜ਼ ਕਰ ਦਿਆਂ। ਜੈਸੇ ਸ਼ਬਦ ਦਾ ਤੀਰ ਮਨ ਨੂੰ ਲੱਗਦਾ ਹੈ, ਲੋਭ ਨਿਕਲਦਾ ਹੈ, ਹੰਕਾਰ ਨਿਕਲਦਾ ਹੈ, ਵਾਸ਼ਨਾ ਨਿਕਲਦੀ ਹੈ, ਤੜਪਦਾ ਹੋਇਆ ਮਨ ਹੀ waheguru waheguru ਦੀ ਮੰਗ ਕਰਦਾ ਹੈ। ਔਰ ਜੋ ਹਾਲਤ ਬਣਦੀ ਹੈ ਉਸ ਨੂੰ ਭਗਤ ਕਬੀਰ ਨੇ ਜਿਸ ਢੰਗ ਨਾਲ ਬਿਆਨ ਕੀਤਾ ਹੈ, ਅਰਜ਼ ਕਰਕੇ ਮੈਂ ਸਮਾਪਤੀ ਕਰਾਂਗਾ। ਕਬੀਰ ਆਪਣੇ ਸ਼ਲੋਕ ਵਿੱਚ ਇੰਜ ਬਿਆਨ ਕਰਦੇ ਨੇ, ਕਬੀਰ ਸਤਿਗੁਰ ਸੂਰਮੈ ਬਾਇਆ ਬਾਨ ਜੋ ਏਕ, ਲਾਗਤ ਹੀ ਭੋਇ ਗਿਰ ਪਰਿਆ, ਪਰਿਆ ਕਲੇਜੇ ਛੇਕ। ਗੂੰਗਾ ਹੁਆ ਬਾਵਰਾ ਬਹਿਰਾ ਹੁਆ ਕਾਨ, ਪਾਉ ਤੇ ਪਿੰਗਲ ਭਇਆ ਮਾਰਿਆ ਸਤਿਗੁਰ ਬਾਣ। ਗੁਰੂ ਨੇ ਆਪਣੀ ਬਾਣੀ ਦਾ ਐਸਾ ਬਾਣ ਮਾਰਿਆ, ਕਬੀਰ ਕਹਿੰਦੇ ਨੇ ਗੁੰਗਾ ਹੋ ਗਿਆ, ਗੁੰਗਾ ਹੋ ਗਿਆ। ਆਪ ਦੀ ਗਿਆਤ ਲਈ ਅਰਜ਼ ਕਰਾਂ, ਦਸ ਦੋਖ ਮੰਨੇ ਜਾਂਦੇ ਨੇ, ਦਸ ਪਾਪ ਜੀਵਨ ਭਰ ਰਿਪੀਟ ਹੁੰਦੇ ਰਹਿੰਦੇ ਨੇ, ਤਾਂ ਇਹ ਬਣ ਜਾਂਦੇ ਨੇ ਹਜ਼ਾਰਾਂ ਲੱਖਾਂ। ਦਸ ਦੋਖ ਜਿਹੜੇ ਨੇ, ਦਸ ਪੁਰਬ ਸਦਾ ਦਸਾਹਰਾ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਵੀ ਆਮ ਸਨਾਤਨ ਮਤ ਮੰਨਦਾ ਬਈ ਦਸ ਪੁਰਬਾਂ ਦੇ ਉੱਤੇ ਵੱਖ-ਵੱਖ ਤੀਰਥਾਂ ਤੇ ਇਸ਼ਨਾਨ ਕੀਤਾ ਜਾਏ, ਦਸ ਦੋਖ ਉਤਰ ਜਾਂਦੇ ਨੇ, ਲਹਿ ਜਾਂਦੇ ਨੇ। ਮਹਾਰਾਜ ਕਹਿੰਦੇ ਨਹੀਂ ਲਹਿੰਦੇ, ਇਹ ਨਹੀਂ ਲਹਿੰਦੇ। ਇਸ਼ਨਾਨ ਜਲ ਦਾ ਮਨੁੱਖ ਦੇ ਗੁਨਾਹਾਂ ਨੂੰ ਨਹੀਂ ਧੋ ਸਕਦਾ, ਮਨੁੱਖ ਦੇ ਪਾਪਾਂ ਨੂੰ ਨਹੀਂ ਧੋ ਸਕਦਾ। ਕਿਸ ਢੰਗ ਨਾਲ ਧੁਲਦੇ ਨੇ ਕਿਸੇ ਵਕਤ ਫਿਰ ਅਰਜ਼ ਕਰਾਂਗਾ। ਦਸ ਦੋਖ ਜਿਹੜੇ ਨੇ ਇਹਦੇ ਚ ਚਾਰ ਪਾਪ ਜ਼ਬਾਨ ਦੇ ਨੇ, ਤਿੰਨ ਪਾਪ ਮਨ ਦੇ ਨੇ ਤੇ ਤਿੰਨ ਪਾਪ ਤਨ ਦੇ ਨੇ। ਚਾਰ ਪਾਪ ਜ਼ਬਾਨ ਦੇ ਕਿਹੜੇ? ਪ੍ਰਥਮ ਮਿਥਿਆ ਬੋਲਣਾ, ਝੂਠ ਬੋਲਣਾ। ਦੂਸਰਾ ਵਿਅਰਥ ਬੋਲਣਾ, ਐਵੇਂ ਗੱਪਸ਼ਪ ਫਿਜ਼ੂਲ, ਨਾ ਕੋਈ ਮਤਲਬ, ਐਵੇਂ ਐਨਰਜੀ ਵੇਸਟ ਕਰੀ ਜਾਣੀ। ਤੀਸਰਾ ਕੌੜਾ ਬੋਲਣਾ। ਚੌਥਾ ਫਿੱਕਾ ਬੋਲਣਾ। ਇਹ ਚਾਰ ਪਾਪ ਜ਼ਬਾਨ ਦੇ ਮੰਨੇ ਗਏ। ਤਿੰਨ ਪਾਪ ਮਨ ਦੇ ਮੰਨੇ ਗਏ ਨੇ, ਕਿਸੇ ਦੀ ਜਾਨ ਬਾਰੇ ਬੁਰਾ ਸੋਚਣਾ, ਕਿਸੇ ਦੇ ਮਾਲ ਬਾਰੇ ਬੁਰਾ ਸੋਚਣਾ, ਕਿਸੇ ਦੀ ਇੱਜ਼ਤ ਆਬਰੂ ਬਾਰੇ ਬੁਰਾ ਸੋਚਣਾ, ਇਹ ਮਾਨਸਿਕ ਪਾਪ ਨੇ ਤਿੰਨ। ਤਿੰਨ ਪਾਪ ਤਨ ਦੇ ਨੇ, ਕਿਸੇ ਦੀ ਜਾਨ ਖੋਹ ਲੈਣੀ, ਕਿਸੇ ਦੀ ਇੱਜ਼ਤ ਲੁੱਟ ਲੈਣੀ, ਕਿਸੇ ਦਾ ਮਾਲ ਖੋਹ ਲੈਣਾ। ਇਹ ਦਸ ਦੋਖ ਬਣਦੇ ਨੇ। ਸਰੀਰਕ ਤਲ ਤੇ ਜਿਹੜੇ ਤਿੰਨ ਦੋਖ ਨੇ, ਇਹ ਤੇ ਕੋਈ ਹਿੰਮਤ ਵਾਲਾ ਕਰਦਾ ਹੈ ਕਿਉਂਕਿ ਸਮਾਜ ਹੈ, ਕਾਨੂੰਨ ਹੈ, ਮਾਨਸਿਕ ਤੌਰ ਤੇ ਮਨੁੱਖ ਕਰਦਾ ਹੀ ਹੈ। ਹੁਣ ਮੈਂ ਇੱਥੇ ਸਟੇਜ ਤੇ ਬੈਠਾ ਮਹਾਰਾਜ ਦੀ ਹਜ਼ੂਰੀ 'ਚ, ਮਨ ਕਰਕੇ ਮੈਂ ਕਿਸੇ ਦਾ ਬੁਰਾ ਸੋਚਾਂ, ਤੁਹਾਨੂੰ ਕੀ ਪਤਾ ਔਰ ਤੁਸੀਂ ਕੀ ਸੋਚ ਰਹੇ ਹੋ ਮੈਨੂੰ ਕੀ ਪਤਾ। ਮਨ ਤੱਕ ਸਮਾਜ ਦੀ ਪਹੁੰਚ ਨਹੀਂ ਆਉਂਦੀ, ਮਨ ਤੱਕ ਕਾਨੂੰਨ ਦੀ ਪਹੁੰਚ ਵੀ ਨਹੀਂ। ਮਨੁੱਖ ਬਿਲਕੁਲ ਖੁੱਲ੍ਹਾ ਹੈ ਮਨ ਦੇ ਤਲ। ਇਸ ਵਾਸਤੇ ਮਨ ਵਿੱਚ ਅਕਸਰ ਪਾਪ ਚੱਲਦੇ ਨੇ, ਬੁਰਾ ਸੋਚਦਾ ਹੈ ਮਨ।
ਔਰ ਬੁਰੀ ਸੋਚਣੀ ਬਾਰ-ਬਾਰ ਰਿਪੀਟ ਹੁੰਦੀ ਰਹੀ, ਇੱਕ ਦਿਨ ਬੁਰੀ ਸੋਚਣੀ ਬੁਰੀ ਕਰਨੀ ਬਣ ਜਾਂਦੀ ਹੈ। ਬੁਰਾ ਸੋਚਿਆ ਹੋਇਆ ਬੁਰਾ ਕਿਰਦਾਰ ਬਣ ਜਾਂਦਾ ਹੈ, ਬੁਰੀ ਨੀਅਤ ਬੁਰੀ ਕ੍ਰਿਤ ਬਣ ਜਾਂਦੀ ਹੈ। ਇਸ ਵਾਸਤੇ Gurbani ਰੋਕਦੀ ਹੈ ਬੀਜ ਨੂੰ ਹੀ ਖਤਮ ਕਰ। ਮਨ ਆਪਣੇ ਤੇ ਬੁਰਾ ਮਿਟਾਨਾ, ਪੇਖੇ ਸਗਲ ਸ੍ਰਿਸ਼ਟ ਸਾਜਨਾ। ਬੁਰਾ ਮਨੁੱਖ ਕਿਸ ਦਾ ਸੋਚਦਾ ਜਿਹਨੂੰ ਬੇਗਾਨਾ ਤੇ ਓਪਰਾ ਸਮਝ ਲੈਂਦਾ ਹੈ, ਆਪਣੇ ਦਾ ਬੁਰਾ ਨਹੀਂ ਸੋਚਦਾ। ਤੋ ਮੈਂ ਅਰਜ਼ ਕਰਾਂ, ਇਹ ਚਾਰ ਪਾਪ ਜ਼ਬਾਨ ਦੇ ਨੇ। ਕਬੀਰ ਕਹਿੰਦੇ ਨੇ ਮੈਂ ਗੂੰਗਾ ਹੋ ਗਿਆ, ਹੁਣ ਮੈਂ ਮਿੱਥਿਆ ਨਹੀਂ ਬੋਲਦਾ, ਹੁਣ ਮੈਂ ਫਿੱਕਾ ਵੀ ਨਹੀਂ ਬੋਲਦਾ, ਹੁਣ ਮੈਂ ਕੌੜਾ ਵੀ ਨਹੀਂ ਬੋਲਦਾ, ਹੁਣ ਮੈਂ ਵਿਅਰਥ ਵੀ ਨਹੀਂ ਬੋਲਦਾ, ਗੂੰਗਾ ਹੋ ਗਿਆ, ਨਹੀਂ ਬੋਲਦਾ। ਦੂਸਰਾ ਸ਼ਬਦ ਦਾ ਜੋ ਤੀਰ ਲੱਗਿਆ, ਜੋ ਪੀੜ ਹੋਈ ਹੈ, ਇਹ ਵੀ ਮੈਂ ਬਿਆਨ ਨਹੀਂ ਕਰ ਸਕਦਾ, ਗੂੰਗਾ ਹੋ ਗਿਆ। ਔਰ ਇਸ ਤੀਰ ਦੇ ਲੱਗਦਿਆਂ ਜੋ ਰਸ ਆਇਆ ਹੈ, ਮੈਂ ਇਹ ਵੀ ਬਿਆਨ ਨਹੀਂ ਕਰ ਸਕਦਾ, ਗੂੰਗਾ ਹੋ ਗਿਆ। ਕਹੋ ਕਬੀਰ ਗੂੰਗੇ ਗੁੜ ਖਾਇਆ, ਪੂਛੇ ਤੋ ਕਿਆ ਕਹੀਏ। ਬਿਸਮ ਬਿਸਮ ਬਿਸਮੇ ਹੀ ਭਈਏ, ਲਾਲ ਗੁਲਾਲ ਰੰਗਾਰੇ। ਕਹੋ ਨਾਨਕ ਸੰਤਨ ਰਸ ਆਈ ਹੈ, ਜਿਉ ਚਾਖ ਗੂੰਗਾ ਮੁਸਕਾਰੇ। ਮੁਸਕਰਾਹਟ ਤੇ ਦੱਸਦੀ ਹੈ ਗੂੰਗੇ ਨੂੰ ਕੋਈ ਸਵਾਦ ਆਇਆ ਹੈ, ਪਰ ਵਿਚਾਰਾ ਬਿਆਨ ਨਹੀਂ ਕਰ ਸਕਦਾ। ਇਤਨਾ ਮਹਾਰਸ ਤੇ ਇੰਨੀ ਨਿੱਕੀ ਜਿਹੀ ਜ਼ਬਾਨ ਉਸ ਰਸ ਨੂੰ ਨਹੀਂ ਬਿਆਨ ਕਰ ਸਕਦੀ, ਉਸ ਪੀੜਾ ਨੂੰ ਵੀ ਨਹੀਂ ਬਿਆਨ ਕਰ ਸਕਦੀ, ਉਸ ਸਚਾਈ ਨੂੰ ਵੀ ਨਹੀਂ ਬਿਆਨ ਕਰ ਸਕਦੀ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਜੇ ਹਉ ਜਾਣਾ, ਜੇ ਮੈਂ ਉਸ ਰਸ ਨੂੰ ਜਾਣ ਵੀ ਲਿਆ, ਉਸ ਪ੍ਰਭੂ ਨੂੰ ਜਾਣ ਵੀ ਲਿਆ, ਆਖਾਂ ਨਾਹੀ, ਮੈਂ ਕਹਿਣਾ ਨਹੀਂ। ਮਹਾਰਾਜ ਜਾਣ ਲਿਆ ਤੇ ਕਹਿ ਦੋ, ਕਈਆਂ ਨੂੰ ਪਤਾ ਚੱਲ ਜਾਏਗਾ। ਪਤਾ ਸਤਿਗੁਰੂ ਕੀ ਕਹਿੰਦੇ ਨੇ? ਕਹਿਣਾ ਕਥਨ ਨਾ ਜਾਈ, ਮੇਰੀ ਕਥਨੀ ਚ ਨਹੀਂ ਆਉਂਦਾ, ਮੇਰੀ ਕਥਨੀ ਛੋਟੀ ਪੈ ਜਾਂਦੀ ਹੈ। ਉਹ ਇਤਨਾ ਮਹਾਨ, ਐਸਾ ਨਹੀਂ ਕਿ ਮੈਂ ਕਥਨ ਨਹੀਂ ਕੀਤੇ। ਕਿਆ ਹਉ ਕਥੀ ਕਥੇ ਕਥ ਦੇਖਾ, ਮੈਂ ਅਕਥ ਨਾ ਕਥਨਾ ਜਾਏ। ਜਿਤਨਾ ਕਥਨ ਕਰਦਾ ਕਥਨੀ ਛੋਟੀ ਪੈ ਜਾਂਦੀ ਹੈ। ਉਹ ਬਹੁਤ ਵੱਡਾ ਹੈ, ਬਹੁਤ ਵੱਡਾ। ਕਬੀਰ ਕਹਿੰਦੇ ਨੇ ਗੂੰਗਾ ਹੋ ਗਿਆ ਉਸ ਤੀਰ ਤੇ ਲੱਗਦੇ। ਗੂੰਗਾ ਹੁਆ ਬਾਵਰਾ। ਬਾਵਰੇ ਦੇ ਅਰਥ ਆਮ ਪੰਜਾਬ ਦੇ ਵਿੱਚ ਪਾਗਲ ਕਰਦੇ ਨੇ, ਪਰ Gurbani ਗ੍ਰਾਮਰ ਦੇ ਮੁਤਾਬਕ ਇਸ ਦੇ ਅਰਥ ਨੇ ਭੋਲਾ। ਤੇ ਭੋਲੇ ਦੇ ਅਰਥ ਵੀ ਪੰਜਾਬ ਦੇ ਬੇਵਕੂਫ ਹੀ ਕਰਦੇ ਨੇ, ਐਵੇਂ ਬੇਵਕੂਫ ਨੂੰ ਕਹਿ ਦੇਣਗੇ ਤੇ ਭੋਲਾ ਹੈ। ਨਹੀਂ, ਭੋਲਾ ਸ਼ਬਦ ਦੋ ਅਵਸਥਾਵਾਂ ਤੋਂ ਬਣਦਾ ਹੈ, ਭਰੋਸੇ ਤੋਂ ਤੇ ਪਿਆਰ ਤੋਂ। ਜਿਸ ਨਾਲ ਪਿਆਰ ਹੈ ਉਸ ਤੇ ਭਰੋਸਾ ਵੀ ਹੈ, ਜਿਸ ਦੇ ਤੇ ਭਰੋਸਾ ਹੈ ਉਸ ਨਾਲ ਪਿਆਰ ਵੀ ਹੈ।
ਭਰੋਸਾ ਤੇ ਪ੍ਰੇਮ ਜਿੱਥੇ ਦੋਵੇਂ ਇਕੱਠੇ ਹੋ ਜਾਣ, ਉਹ ਜੋ ਅਵਸਥਾ ਬਣਦੀ ਉਹਨੂੰ ਭਾਵਨਾ ਕਹਿੰਦੇ ਨੇ। ਭਾਵਨਾ, ਭਾਵਕ ਮਨੁੱਖ, ਭਾਵਨਾ ਨਾਲ ਭਰਿਆ ਹੋਇਆ ਮਨੁੱਖ, ਉਹਨੂੰ ਭੋਲਾ ਆਖਿਆ। ਭੋਲਾ ਮਨੁੱਖ ਹਰ ਇੱਕ ਤੇ ਭਰੋਸਾ ਕਰਦਾ ਹੈ। ਇਹ ਵੀ ਮੈਂ ਅਰਜ਼ ਕਰਾਂ, ਔਰ ਭਰੋਸਾ ਕਰਨਾ ਇੱਕ ਦੈਵੀ ਗੁਣਾਂ ਦੇ ਵਿੱਚ ਬਹੁਤ ਵੱਡਾ ਗੁਣ ਹੈ। ਚਲਾਕ ਮਨੁੱਖ ਹਰ ਇੱਕ ਤੇ ਸ਼ੱਕ ਕਰਦਾ ਹੈ। ਹੋ ਸਕਦਾ ਆਪਣੇ ਮਾਂ-ਬਾਪ ਤੇ ਵੀ ਸ਼ੱਕ ਕਰੇ, ਹੋ ਸਕਦਾ ਆਪਣੇ ਭਰਾ ਤੇ ਪਤਨੀ ਤੇ ਵੀ ਸ਼ੱਕ ਕਰੇ। ਚਲਾਕ ਮਨੁੱਖ ਕਿਸੇ ਤੇ ਭਰੋਸਾ ਨਹੀਂ ਕਰਦਾ। ਭੋਲਾ ਮਨੁੱਖ ਠਗਾ ਤੇ ਸਕਦਾ ਹੈ, ਠੱਗ ਨਹੀਂ ਸਕਦਾ। ਚਲਾਕ ਬੰਦਾ ਠੱਗ ਤੇ ਸਕਦਾ ਹੈ, ਠਗਾ ਨਹੀਂ ਸਕਦਾ। ਭੋਲਾ ਹੋਣਾ ਦੈਵੀ ਗੁਣਾਂ ਦੇ ਚੋਂ ਇੱਕ ਬਹੁਤ ਵੱਡਾ ਗੁਣ ਹੈ। ਭੋਲਾ ਮਨੁੱਖ ਅੰਦਰੋਂ ਬਾਹਰੋਂ ਇੱਕ ਹੁੰਦਾ ਹੈ। ਚਲਾਕ ਮਨੁੱਖ ਬਾਹਰੋਂ ਕੁਝ ਹੋਰ ਹੈ, ਅੰਦਰੋਂ ਕੁਝ ਹੋਰ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਔਰੰਗਜ਼ੇਬ ਨੂੰ ਕਹਿੰਦੇ ਨੇ, ਜ਼ਫਰਨਾਮਾ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ, ਤੁਰਾ ਮਨ ਨਾਦਾਨਮ ਕੇ ਯਜ਼ਦਾਂ ਸ਼ਨਾਸ ਬਰਾਮਜ਼ ਤੋ ਕਾਰ ਹਾ ਦਿਲ ਖਰਾਸ਼। ਭਾਵੇਂ ਤੂੰ ਹੱਥ ਵਿੱਚ ਤਸਬੀਹ ਰੱਖਦਾ ਹੈ ਔਰ ਅੱਲਾਹੂ ਅੱਲਾਹੂ ਜਪਦਾ ਹੈ, ਪੰਜ ਵਕਤ ਨਮਾਜ਼ ਪੜ੍ਹਦਾ ਹੈ, ਫਿਰ ਵੀ ਤੂੰ ਖੁਦਾ ਸ਼ਨਾਸ ਨਹੀਂ ਹੈ, ਸ਼ੈਤਾਨ ਹੈ, ਧੋਖੇਬਾਜ਼ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਹਿੰਮਤ, ਅਗਰ ਸਦ ਕੁਰਾਨ ਬਖੁਰੀ ਕਸਮ ਮਰਾ ਇਤਬਾਰ ਨਾ ਯਕ ਜ਼ਰਰਾ ਦਮ। ਇੱਕ ਨਹੀਂ, ਤੂੰ ਸੌ ਕਸਮਾਂ ਵੀ ਕੁਰਾਨ ਦੀਆਂ ਖਾਵੇਂ, ਮੈਂ ਤੇਰੇ ਤੇ ਭਰੋਸਾ ਨਹੀਂ ਕਰ ਸਕਦਾ। ਤੂੰ ਝੂਠਾ, ਤੇਰੀ ਕੁਰਾਨ ਦੀ ਕਸਮ ਝੂਠੀ। ਤੂੰ ਬਾਹਰੋਂ ਕੁਰਾਨ ਦੀ ਤਲਾਵਤ ਕਰਦਾ, ਅੰਦਰੋਂ ਸ਼ੈਤਾਨ ਹੈ। ਤੇਰੇ ਦੋ ਰੂਪ ਨੇ। ਚਲਾਕ ਮਨੁੱਖ ਦੇ ਦੋ ਰੂਪ ਹਨ ਹਮੇਸ਼ਾ, ਦਿਖਾਉਂਦਾ ਕੁਛ ਹੋਰ ਹੈ, ਹੁੰਦਾ ਕੁਛ ਹੋਰ ਹੈ। ਭੋਲਾ ਅੰਦਰੋਂ ਬਾਹਰੋਂ ਇੱਕ ਹੈ। ਸਾਡੇ ਦੇਸ਼ ਦੇ ਵਿੱਚ ਮਹਾਨ ਹੋ ਗਏ ਜੋਗੀ ਨੂੰ, ਸ਼ਿਵ ਜੀ ਨੂੰ ਭੋਲਾ ਸ਼ੰਕਰ ਕਹਿੰਦੇ ਨੇ। ਭੋਲਾ ਨਾਥ, ਭੋਲਾ ਭੋਲਾ, ਹਰ ਇੱਕ ਤੇ ਭਰੋਸਾ ਕਰ ਲੈਂਦਾ ਸੀ। ਆਪਣੇ ਉਸ ਸੇਵਾਦਾਰ ਤੇ ਵੀ ਭਰੋਸਾ ਕੀਤਾ ਜੋ ਉਸ ਨੂੰ ਠੱਗਣ ਲਈ ਆਇਆ ਔਰ ਬੜਾ ਭਾਰੀ ਧੋਖਾ ਦੇਣ ਲੱਗਾ। ਭਰੋਸਾ। ਭੋਲਾ ਮਨੁੱਖ ਠਗਾ ਸਕਦਾ ਹੈ, ਠੱਗ ਨਹੀਂ ਸਕਦਾ। ਭੋਲਾ ਮਨੁੱਖ ਅੰਦਰੋਂ ਬਾਹਰੋਂ ਇੱਕ ਹੁੰਦਾ ਹੈ। ਹਾਫਿਜ਼ ਕਹਿੰਦੇ ਨੇ, ਸਦ ਜਾਂ ਫਿਦਾਏ ਆਂ ਕੇ ਜ਼ਬਾਨਸ਼ ਦਿਲਸ਼ ਯਕੇਸਤ। ਹਜ਼ਾਰਾਂ ਜਿੰਦੜੀਆਂ ਉਸ ਬੰਦੇ ਤੋਂ ਕੁਰਬਾਨ ਕੀਤੀਆਂ ਜਾ ਸਕਦੀਆਂ ਨੇ ਜਿਹਦੀ ਦਿਲ ਤੇ ਜ਼ਬਾਨ ਇੱਕ ਹੈ।
ਬੋਲੇ ਸੋ
ਬਾਬਾ ਫਰੀਦ ਕਹਿੰਦੇ ਨੇ, ਬਾਬਾ ਫਰੀਦ ਜੀ ਦਾ ਫਰਮਾਨ, ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚੇ। ਇਹ ਤਾਂ ਕੱਚੇ ਮਨੁੱਖ ਨੇ, ਕਹਿੰਦੇ ਕੁਝ ਹੋਰ ਨੇ, ਸੋਚਦੇ ਕੁਝ ਹੋਰ ਨੇ, ਨੀਅਤ ਕੁਝ ਹੋਰ ਹੈ, ਕ੍ਰਿਤ ਕੁਝ ਹੋਰ ਦਿਖਾਉਂਦੇ ਨੇ। ਚਲਾਕ ਮਨੁੱਖ ਦੇ ਦੋ ਰੂਪ ਹੁੰਦੇ ਨੇ, ਭੋਲਾ ਅੰਦਰੋਂ ਬਾਹਰੋਂ ਇੱਕ ਹੁੰਦਾ ਹੈ। ਕਬੀਰ ਕਹਿੰਦੇ ਨੇ ਭੋਲਾ ਹੋ ਗਿਆ। ਗੂੰਗਾ ਹੁਆ ਬਾਵਰਾ ਬਹਿਰਾ ਹੁਆ ਕਾਨ। ਹੁਣ ਮੈਂ ਕੰਨਾਂ ਨਾਲ ਮਿੱਥਿਆ ਸੁਣਦਾ ਵੀ ਨਹੀਂ, ਨਾ ਕਿਸੇ ਦੀ ਨਿੰਦਾ ਸੁਣਦਾ, ਨਾ ਫੋਕੀ ਉਸਤਤ ਸੁਣਦਾ, ਨਾ ਬਿਖੇ ਨਾਦ ਸੁਣਦਾ, ਨਾ ਗੰਦੇ ਗੀਤ ਸੁਣਦਾ, ਮੈਂ ਵੀ ਨਹੀਂ ਸੁਣਦਾ। ਕੰਨਾਂ ਤੋਂ ਬਹਿਰਾ ਹੋ ਗਿਆ। ਗੂੰਗਾ ਹੁਆ ਬਾਵਰਾ ਬਹਿਰਾ ਹੁਆ ਕਾਨ, ਪਾਉ ਤੇ ਪਿੰਗਲ ਭਇਆ ਮਾਰਿਆ ਸਤਿਗੁਰ ਬਾਣ। ਗੁਰੂ ਨੇ ਆਪਣੀ ਬਾਣੀ ਦਾ ਬਾਣ ਕੀ ਮਾਰਿਆ, ਪੈਰਾਂ ਤੋਂ ਪਿੰਗਲਾ ਹੋ ਗਿਆ, ਚੱਲਣ ਜੋਗਾ ਹੀ ਨਹੀਂ ਰਿਹਾ। ਮਨ ਦੀ ਗੱਲ ਪਏ ਕਰਦੇ ਨੇ। ਸਵਾਮੀ ਰਾਮਾਨੰਦ ਦਾ ਇੱਕ ਸ਼ਬਦ ਹੈ ਬਸੰਤ ਰਾਗ ਦੇ ਵਿੱਚ, ਉਹਨਾਂ ਨੇ ਇਸੇ ਦਾ ਜ਼ਿਕਰ ਕੀਤਾ ਹੈ। ਕਤ ਜਾਈਏ ਰੇ ਘਰ ਲਾਗੋ ਰੰਗ, ਮੇਰਾ ਚਿੱਤ ਨਾ ਚਲਤ ਮਨ ਭਇਓ ਪੰਗ। ਮਨ ਦੀ ਭਟਕਣਾ ਮਿਟ ਗਈ ਹੈ, ਪੰਗ ਪਿੰਗਲਾ ਹੋ ਗਿਆ, ਮਨ ਦੇ ਪੈਰ ਟੁੱਟ ਗਏ ਨੇ, ਮਨ ਦੀ ਭੱਜ ਦੌੜ ਖਤਮ ਹੋ ਗਈ, ਮਨ ਟਿਕ ਗਿਆ, ਪੈਰ ਹੀ ਟੁੱਟ ਗਏ ਤੇ ਭੱਜ ਦੌੜ ਦੇ, ਵਾਸ਼ਨਾ ਦੌੜਾਂਦੀ ਉਹ ਰਹੀ ਨਹੀਂ।